ਮੈਂ ਤਾਂ ਤਿਆਰ ਹੋ ਗਿਆ, ਦੇਖ ਭਲਾ ਆਈਸ ਦੇ ਵਿੱਚ ਆਈਸ ਪਾ ਕੇ।
ਇੱਕੀ ਕਿੱਲੇ ਨੇ, ਇੱਕੀ।
ਔਰ
ਬੜੇ ਜੀਜੇ ਸਾਲੀ ਵਾਲੇ ਗਾਣੇ ਸੁਣੇ ਜਾ ਰਹੇ ਆ।
ਉਹ ਭਾਈ ਹੁਣ ਇਹਨਾਂ ਦਾ ਸਾਰਾ ਜਿਹਾ ਸੁਣੀਆਂ ਪੈਂਦੀਆਂ ਨੇ, ਕਰੀਏ ਕੀ? ਸਾਰਾ ਕੁਛ ਆਪੇ ਗਲ ਪਾ ਰੱਖਿਆ। ਭਰਜਾਈ ਚਾਰੇ ਪੈਰ ਚੱਕ ਕੇ ਪੈ ਜਾਂਦੀ ਆ। ਉਹ ਭਾਈ ਆ, ਭਾਈ ਨਹੀਂ ਕੁਛ ਕਹਿੰਦਾ, ਉਹ ਏਸੀ ਥੱਲੇ ਟੌਰ ਨਾਲ ਬੈਠਾ ਨਾ, ਜਵਾਕ ਨਹੀਂ ਕੁਛ ਕਰਦੇ। ਮੈਨੂੰ ਤਾਂ ਲੱਗਦਾ ਕਿ ਚੱਪਣਾ ਪਊ ਹੁਣ, ਮੈਨੂੰ ਲਿਆਉਣੀ ਪਊ ਯੂਪੀ ਚੋਂ ਭਈਆ ਰਾਣੀ, ਕਹਿਣਾ ਪਊ ਮੈਨੂੰ ਤਾਂ ਹੁਣ ਕਿਸੇ ਨੂੰ। ਵੀਰੇ ਨੂੰ ਲਾਉਣਾ ਸੁਨੇਹਾ ਅੱਜ ਜਾ ਕੇ ਵੀ ਮੇਰੀ ਤਾਂ ਭਾਈ ਰੋਟੀ ਪੱਕਦੀ ਕਰ, ਮੈਂ ਤਾਂ ਦੁਖੀ ਹੋ ਰਿਹਾ ਇਹਨਾਂ ਤੋਂ, ਸਾਰੇ ਟੱਬਰ ਤੋਂ। ਇਹਦਾ ਸੀਰੀਆਂ ਵਾਲਾ ਹਾਲ ਹੋ ਰਿਹਾ ਮੇਰਾ ਤਾਂ। ਭੈਣ ਤੋਂ ਦਸ ਕਿੱਲਿਆਂ ਦਾ ਮਾਲਕ ਮੈਂ, ਭੈਣ ਸਾਰਾ ਕੁਛ ਹੜੱਪਣਾ ਚਾਹੁੰਦੇ ਨੇ। ਤੜਕੀ ਲੈ ਹਿੱਕ ਤੇ ਦੀਵਾ ਵਾਲਾ ਇਹਨਾਂ ਦੇ। ਜਾਨਾ ਵੀਰੇ ਲਵੇ ਅੱਜ। ਇਹ ਤਾਂ ਸਾਰੀ ਇਹਨਾਂ ਜਵਾਕ ਜਿਹਾ ਨਹੀਂ ਕੁਛ ਕਰਦਾ ਜਮੀ। ਉਹ ਚੱਕ ਲੈ ਭਾਈ ਥੱਬਾ ਕੇ, ਆ ਜਾ ਆ ਜਾ ਮੇਰਾ ਵੀਰ ਬਣ ਕੇ ਚੱਕ ਲਾ। ਤੇਰੇ ਤਾਂ ਮਾਂ ਵੀ ਚਾਰੇ ਪੈਰ ਚੱਕ ਕੇ ਪੈ ਜਾਂਦੇ ਆ, ਰੋਟੀ ਨਹੀਂ ਮੈਨੂੰ ਤਾਂ ਦੇਣੀ ਜਾਣ ਸਾਰ ਹੁਣ। ਆ ਜਾ ਆ ਜਾ ਮੇਰਾ ਪੁੱਤ, ਚੱਕ ਲਾ।
ਹਾਂ, ਕੀ ਪ੍ਰੋਬਲਮ ਹੈ?
ਉਹ ਭਾਈ ਪ੍ਰੋਬਲਮ ਤਾਂ ਕੁਛ ਨਹੀਂ ਆ, ਚੱਕ ਲਾ ਪੁੱਤਾ, ਧਰ ਲਾ ਕੱਖ। ਡੰਗਰ ਭੁੱਖੇ ਮਰ ਰਹੇ ਨੇ, ਗਾਹਾਂ ਉਹਨਾਂ ਨੂੰ ਕੁੱਟ ਕੇ ਪਾਉਣੇ ਨੇ ਜਾ ਕੇ, ਪਾਣੀ ਪਿਲਾਉਣਾ, ਨਮਾਉਣੇ ਨੇ।
ਮੈਂ ਤਾਂ ਚੱਕਦਾ ਨਹੀਂ ਬਈ, ਮੇਰੇ ਤਾਂ ਰੈਪੂਟੇਸ਼ਨ ਬਹੁਤ ਹੈ ਉਰੇ।
ਮੈਂ ਸਾਡੇ ਪੁੱਠੀ ਮਾਰੂੰ ਦਾਤੀ।
ਉਹ ਮੇਰੇ ਹੈਂਡਸ ਖਰਾਬ ਹੁੰਦੇ ਨੇ ਯਾਰ।
ਹੈਣ ਤਾਂ ਅਸੀਂ ਨਹੀਂ ਸਾਇਆ ਪੜੇ, ਤੂੰ ਕੱਲਾ ਪੜਿਆ ਰਣਵੀਰ ਕਾਲਜ ਤੇ, ਅਸੀਂ ਨਹੀਂ ਤੜਕੀ ਜਾਂਦੇ ਤੇ ਕੰਮ ਧੰਦਾ ਨਿਬੇੜ ਕੇ।
ਓਏ ਉਦੋਂ ਗੱਲ ਹੋਰ ਤੀ, ਹੁਣ ਆਹ ਟਾਈਮ ਦੇਖੋ ਤੁਸੀਂ।
ਓਏ ਹੁਣ ਆਲਾ ਟਾਈਮ ਦੇਖਿਆ ਹੋਇਆ, ਤੂੰ ਕੱਖ ਸੱਟ।
ਆਹ ਦੇਖ, ਲੋਅਰ ਬਾਹਰੋਂ ਮੰਗਾਈ ਹੈ ਮੇਰੀ।
ਤਿੰਨ ਮਾਰੂ ਸਾਲੇ ਤੇ ਦਾਤੀਆਂ ਮੈਂ ਇੱਥੇ। ਚੱਲ ਉੱਥੇ ਚੱਕ।
ਕੀ ਹੋਇਆ? ਮੈਂ ਨਹੀਂ ਚੱਕਦਾ, ਨਾਰਮਲ ਵੇ ਹੈ।
ਉਹ ਮੈਂ ਹੁਣ ਦੱਸ ਦੂੰ ਨਾਰਮਲ ਨਾਲੇ ਹੋਰ ਆ। ਤੂੰ ਚੱਕ ਇਹਨਾਂ ਨੂੰ, ਧਰ ਉੱਥੇ ਜਾ।
ਚੱਕਦਾ ਯਾਰ, ਚੱਕਦਾ ਇਹ ਤਾਂ।
ਉਧਰ ਉਧਰੋਂ ਫਿਰ ਤੇਰੀ ਮਾਂ ਕਹਿ ਦਿੰਦੀ ਆ, ਇੰਨਾ ਲੇਟ ਉੱਥੇ ਖੇਤ ਪਤਾ ਨਹੀਂ ਕੀ ਸੋਪ ਕੱਤਦੇ ਨੇ, ਕੱਖੇ ਨਹੀਂ ਵੱਢ ਕੇ ਲਿਆਉਂਦੇ, ਦੋ ਦੋ ਘੰਟੇ ਉੱਥੇ ਗਾਲੇ ਜਾਂਦੇ ਨੇ।
ਬੱਸ ਕਰ, ਬੱਸ ਕਰ, Nonsense people.
Nonsense ਪੇਪਰ ਨਾਲੇ ਹੋਰ ਆ।
ਆਕ ਲੈਣੀ।
ਮੈਨੂੰ ਨਾ ਅੰਗਰੇਜ਼ੀ ਜੀ ਬੋਲ। ਕਿੱਥੋਂ ਵੀ ਤੋਂ ਉਹਦਾ ਲਹੂ ਪੀਤਾ। ਉਧਰੋਂ ਮਾਂ ਚਾਰੇ ਪੈਰ ਚੱਕ ਕੇ ਪੈਂਦੀ ਆ, ਉਹ ਪਤਾ ਨਹੀਂ ਕਿਹੜੀ ਜੜੀ ਦੀ ਬਣੀ ਹੋਈ ਆ।
ਆਹ ਤਾਂ ਹੋ ਗਿਆ ਸਾਫ਼, ਸੋਹਣਾ ਲੱਗਦਾ ਸਾਫ਼ ਹੋਇਆ। ਨਾ ਮੇਰੀ ਗੱਲ ਸੁਣੀ, ਇੱਥੋਂ ਦੀ ਜ਼ਿਆਦੇ ਲੰਘਿਆ ਜਾਂਦਾਗਾ, ਜਿੱਥੋਂ ਦੀ ਮੈਂ ਸਾਫ਼ ਕਰਨ ਲੱਗ ਰਹੀ ਹੈਗੀ ਉਧਰ ਦੀ ਨਹੀਂ ਲੰਘਿਆ ਜਾਂਦਾ ਤੇ ਇੱਥੋਂ ਰੁੜਿਆ ਜਾਂਦਾ ਹੈਗਾ।
ਹਾਂ ਭਾਈ।
ਜਾਣ ਜਾਣ ਕੇ ਪੰਗੇ ਲੈਣਾ ਹੁੰਨਾ, ਫਿਰ ਕਹਦੇ ਨਾ ਬੋਲਦੀ ਹੈਗੀ।
ਉਹ ਕੀ ਹੋ ਗਿਆ ਭਾਈ, ਧੜਕੀ ਭਾਗ ਜਾਂਦੇ ਹੋ ਤੁਸੀਂ ਤਾਂ।
ਨਾ ਖਾਣਾ ਹੋਰ ਕੀ ਕਰਾਂ, ਜੇ ਛੇੜੇ ਛੇੜਦਾ ਤਾਂ ਬੋਲਦੀ ਆ ਮੈਂ। ਉਧਰ ਦੀ ਨਹੀਂ ਲੰਘਿਆ ਜਾਂਦਾ ਤੇਥੋਂ, ਮੈਂ ਕੀ ਕਹੀ ਜਾਨੀ ਆ?
ਉਧਰ ਦੀ ਭਾਈ ਕਿੱਧਰ ਦੀ ਲੰਘਾ, ਕਿੱਥੋਂ ਹੀ ਲੰਘਾ?
ਨਾ ਉਧਰ ਦੀ ਉਹ ਰਾਸਤਾ ਕੱਚੇ ਵਿੱਚ ਦੀ ਹੈ ਨਹੀਂਗਾ ਲੰਘਣ ਨੂੰ।
ਤੇਰੀਆਂ ਅੱਖਾਂ ਫੁੱਟੀਆਂ ਨੇ, ਉੱਥੇ ਮਿਸਤਰੀ ਲੱਗ ਰਿਹਾ, ਉੱਥੋਂ ਦੀ ਕਿੱਥੋਂ ਹੀ ਲੰਘਾ?
ਆ ਇੱਟਾਂ ਉੱਪਰ ਦੀ ਲੰਘ ਜਾ, ਕਿਉਂ ਨਹੀਂ ਲੰਘਿਆ ਜਾਂਦਾ? ਉਹ ਤਾਂ ਬਥੇਰਾ ਟੱਪਦਾ ਫਿਰੀ ਜਾਂਦਾ।
ਬੱਲੇ ਨਹੀਂ ਤੇਰੇ, ਤੈਨੂੰ ਤਾਂ ਐ ਆ ਵੀ ਇੱਟਾਂ ਉੱਤੋਂ ਦੀ ਆ ਕੇ ਇਹਦੀ ਟੁੱਟ ਜੂ ਲੱਤ, ਮੰਜੇ 'ਚ ਬਹਿ ਜੂ ਸਾਲਾ। ਦਸ ਕਿੱਲੇ ਹੜੱਪਣ ਦੀ ਹੋ ਰਹੀ ਆ ਵੀ ਜਰਕ ਨਾਲ ਅੰਗੂਠਾ ਲਵਾ ਲਾਂਗੇ ਉਹਦੀ।
ਐ ਤੇਰੇ ਕਿਧਰੇ ਨਹੀਂ ਨਾਗ ਲੜਦਾ ਹੈਗਾ, ਜੇ ਹੋਣਾ ਹੁੰਦਾ ਪਹਿਲੀ ਕਿੱਦੇ ਦਾ ਕੁਝ ਹੋ ਜਾਂਦਾ। ਰਹੀ ਗੱਲ ਜ਼ਮੀਨ ਦੀ, ਉਹ ਤਾਂ ਅਸੀਂ ਕਿੱਦੇ ਦੇ ਗੂਠਾ ਲਵਾ ਲੈਂਦੇ, ਤੈਨੂੰ ਉਰੇ ਬਿਠਾਉਂਦੇ ਨਹੀਂ ਤਾਂ ਕਿੱਦੇ ਦੇ ਕੱਢ ਦਿੰਦੇ ਤੈਨੂੰ ਘਰੋਂ ਜੇ ਕੱਢਣਾ ਹੁੰਦਾ। ਮਾਰਦਾ ਗੱਲਾਂ।
ਕੱਢਣ ਦੀ ਤਾਂ ਤੂੰ ਮੈਨੂੰ ਕਿੱਦੇ ਦੀ ਫਿਰਦੀ ਆ, ਇਹ ਤਾਂ ਮੇਰੀ ਜ਼ਮੀਨ ਏ ਬਿਠਾਈ ਬੈਠੀ ਆ ਮੈਨੂੰ। ਜਿਹੜੇ ਦਸ ਕਿੱਲੇ ਨੇ ਉਹਦਾ ਲਾਲਚ ਆ ਤੈਨੂੰ ਵੀ ਦਸ ਕਿੱਲਿਆਂ ਦੀ ਕਮਾਈ ਆਉਂਦੀ ਆ ਟੌਰ ਨਾਲ। ਦਸ ਸਾਡੇ ਹੋ ਗਏ, ਦਸ ਇਹਦੇ ਵੀਹ ਕਿੱਲਿਆਂ ਦੀ ਕਮਾਈ ਖਾਂਦੇ ਆ। ਤੁਹਾਨੂੰ ਐ ਤਾਂ ਨਹੀਂ ਸੋਚਿਆ ਵੀ ਇਹ ਇਕੱਲਾ ਜਾਣਾ ਖਪਦਾ ਖੇਤ, ਕਦੇ ਆਹ ਕਰਦੇ, ਕਦੇ ਬਾਹ ਕਰਦੇ, ਡੰਗਰ ਸਮਾ ਦੇ, ਕਦੇ ਕੁਛ ਕਰਦੇ।
ਨਾ ਰੋਜ਼ ਇਹ ਸੁਣਾਈਆਂ ਕਰਨ ਬਹਿ ਜਾਂਦਾ ਹੈਗਾ। ਜੇ ਬਿਠਾਈ ਬੈਠਿਆ ਚੁੱਪ ਕਰਕੇ ਖਾ ਪੀ ਵੀ ਸਕਦਾ ਆ। ਰੋਜ਼ ਇਹ ਆਡੇ ਲੈਂਦਾ ਫਿਰੀ ਜਾਂਦਾ ਮੇਰੇ ਨਾਲ ਤੀਵੀਆਂ ਵਾਂਗੂ।
ਕਿਵੇਂ ਖਾ ਪੀ ਲਵਾਂ? ਦਸ ਕਿੱਲੇ ਸਮਾ ਰੱਖੇ ਨੇ ਤੈਨੂੰ।
ਦਸ ਕਿੱਲੇ ਸਮਾਰ ਨੇ, ਤੂੰ ਕਿਹੜਾ ਖਾਂਦਾ ਨਹੀਂ ਫਿਰ? ਤੂੰ ਕਿਹੜਾ ਕੱਪੜੇ ਨਹੀਂ ਪਾਉਂਦਾ ਚੰਗੇ? ਤੈਨੂੰ ਧੋਤੇ ਹੋਏ ਕੱਪੜੇ ਮਿਲਦੇ ਨੇ, ਚੰਗੀਆਂ ਤੈਨੂੰ ਰੋਟੀਆਂ ਮਿਲਦੀਆਂ ਨੇ, ਸਬਜ਼ੀਆਂ 'ਚ ਤੈਨੂੰ ਘਿਓ ਪਾਇਆ ਹੋਇਆ ਮਿਲਦਾ, ਹੋਰ ਕੀ ਭਾਲਦਾ ਤੂੰ?
ਤੈਂ ਮੈਨੂੰ ਖਵਾਉਣ ਨੂੰ ਕੀ ਖਵਾਤਾ
ਨਾ ਖਵਾਉਣ ਨੂੰ ਤੈਨੂੰ ਕੀ ਨਹੀਂ ਖਵਾਇਆ?
ਹੈ?
ਜੇ ਰੋਟੀਆਂ ਪਕਾਉਣੀਆਂ ਤਾਂ ਢਿੱਡ ਭਰਦਾ ਹੈਗਾ, ਐ ਕਿ ਤੂੰ ਰੋਟੀਆਂ ਮੁੱਲ ਲੈ ਆਉਣਾ ਹੈਗਾ ਜਾ ਕੇ।
ਦਸ ਕਿੱਲਿਆਂ ਦੀ ਕਮਾਈ ਖਵਾਉਣਾ ਤੁਹਾਨੂੰ, ਠੇਕਾ ਦੇਖ ਲੈ ਕਿੱਥੇ ਆ, ਪਚੱਤਰ ਹਜ਼ਾਰ ਨੂੰ ਹਿਸਾਬ ਲਾ ਲੈ, ਸਾਢੇ ਸੱਤ ਲੱਖ ਰੁਪਈਆ ਬਣਦਾ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੈਨੂੰ ਨਹੀਂ ਲੋੜ ਤੇਰੀ ਜ਼ਮੀਨ ਦੀ। ਮੇਰੇ ਕਣੀਓ ਤਾਂ ਅੱਜ ਨਿਕਲ ਜਾ ਇੱਥੋਂ। ਕੀ ਕਮਾਇਆ ਕਰਦਾ ਤੂੰ? ਅਸੀਂ ਤਾਂ ਆਪੇ ਕਰ ਲਿਆ ਕਰਾਂਗੇ ਕੰਮ।
ਤੂੰ ਤੂੰ ਜ਼ਿਆਦਾ ਚਬਰ ਚਬਰ ਨਾ ਕਰ, ਗਾਟਾ ਦਾ ਤੂੰ ਮੈਂ ਕਹੀਂ ਮਾਰ ਕੇ ਕਿਤੇ ਹੋਰ ਹਵਾ 'ਚ
ਬਹੁਤਾ ਨਾ ਬੋਲ, ਪਰ ਮੈਂ ਵੀ ਤੇਰੀ ਸ਼ਰਮ ਕਰਦੀ ਆ। ਜੇ ਮੈਂ ਬੋਲਣ ਤੇ ਆ ਗਈ ਨਾ, ਕੁਛ ਕਰਨ ਤੇ ਆ ਗਈ, ਹੱਥ ਨੂੰ ਤੇਰਾ ਜੁੱਲੀ ਜਪੜਾ ਚਕਾ ਦੂੰ ਇੱਥੋਂ।
ਸ਼ਰਮ ਕਰਦੀ ਆ ਨਾਲੇ ਹੋਰ। ਆ ਗਿੱਠ ਦੀ ਜ਼ਬਾਨ ਲੱਗ ਰਹੀ ਆ ਤੇਰੇ, ਉਹੀ ਤੂੰ ਕੰਮ ਧੰਦਾ ਕਰ ਲਿਆ ਕਰ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਠੀਕ ਹੈ? ਜੇ ਮੈਂ ਬਾਗੀ ਨਾ, ਰਹਿਣ ਤੈਨੂੰ ਵੀ ਨਹੀਂ ਦੇਣਾ ਉਰੇ ਕਿਸੇ ਨੇ।
ਹਾਂ, ਕੋਈ ਨਾ, ਮੈਂ ਹੁਣ ਤੁਹਾਡੇ ਹਿੱਕ ਤੇ ਬਰੋਟਾ ਦੂੰ ਫਿਰ।
ਜਾ ਵਗ ਜਾ, ਵਗ ਜਾ, ਕੀ ਕਰ ਲੇਗਾ?
ਹਾਂ,
ਤੇਰੇ ਲਈ ਤਾਂ ਗੱਲਾਂ ਹੀ ਗੱਲਾਂ ਨੇਗੀਆਂ। ਕਿੱਥੋਂ ਮੇਰੇ ਸਿਰ ਤੇ ਚੜ ਕੇ ਬੈਠਿਆ ਹੈਗਾ। ਇਹ ਵੀ ਛੱਡ ਕੇ ਭੱਜ ਗਿਆ ਹੁਣ। ਚੱਲ ਇਹ ਵੀ ਤਾਂ ਕਰ ਜਾਂਦਾ ਕੰਮ ਹੁਣ, ਆਥਣੇ ਫੇਰ ਰੋਟੀਆਂ ਖਾਣਾ ਵੜੂਗਾ ਉਰੇ। ਕੋਈ ਨਾ, ਤੂੰ ਆਈ ਪਰੌਂਠੇ ਖਾਣ, ਤੈਨੂੰ ਮੈਂ ਦਊ ਪਰੌਂਠੇ ਲਾ ਕੇ ਇੱਥੇ ਠੀਕ ਖੁੰਝਿਆਂ ਵਾਲੇ।
ਰਾਤ ਫਿਰ ਕਿਹੜੇ ਲੈ ਕੇ ਮੈਚ ਜਿੱਤ ਗਏ?
ਕਰੀਏ ਕੀ ਹੁਣ, ਭੈਣ ਚੋ ਮਾਰੇ ਪਿਆ।
ਟਾਈਮ ਬਾਬੇ ਬੁੜ ਬੁੜ ਜੀ ਕਰਦਾ ਨਾ।
ਉਹ ਭਾਈ ਬੁੜ ਬੁੜ ਕੀ ਕਰੀਏ, ਬਸ ਘਰੋਂ ਮੈਂ ਤਾਂ ਤੰਗ ਆ ਰਿਹਾ ਹੁਣ।
ਹਾਂ, ਕੀ ਗੱਲ ਹੋ ਗਈ?
ਛੜੇ ਬੰਦੇ ਦੀ ਕੀ ਜੂਨ ਆ, ਤੈਨੂੰ ਪਤੀ ਆ, ਕੋਈ ਜੂਨ ਨਹੀਂ ਛੜੇ ਬੰਦੇ ਦੀ ਅੱਜ ਕੱਲ੍ਹ।
ਅੱਛਾ, ਹੋ ਕੀ ਗਿਆ?
ਹੋ ਕੀ ਗਿਆ ਭਾਈ, ਘਰੇ ਪਊਏ ਜਿੱਡੀ ਕਿਤੀ ਨਹੀਂ ਆ, ਨਾ ਮੇਰਾ ਭਾਈ ਕੁਛ ਕਹੇ, ਨਾ ਮੇਰਾ ਭਤੀਜਾ ਕੁਛ ਕਹੇ, ਚਾਰੇ ਪੈਰ ਚੱਕ ਕੇ ਪੈ ਜਾਣਾ।
ਅੱਛਾ
ਹੁਣ ਦੱਸ ਕਰਾਂ ਕੀ ਮੈਂ?
ਅੱਛਾ, ਪੰਜ ਘੱਟ ਤੇ ਦਾ ਬਰਾਬਰ ਤੈਨੂੰ ਦਸ ਕਿੱਲੇ ਆਉਂਦੇ ਨੇਗੇ।
ਉਹ ਦਸ ਕਿੱਲੇ ਮੈਂ ਤਾਂ ਜਵਾਕ ਤੇ ਨਹੀਂ ਸੋਚਦਾ ਵੀ ਚੱਲ ਉਹ ਜਵਾਕ ਦਾ ਕੁਛ ਬਣ ਜੂਗਾ।
ਲੈ, ਜਦੋਂ ਆਉਣੀ ਤੇਰੇ ਬਾਰੇ ਸੋਚਦੇ, ਤੂੰ ਕਿਉਂ ਸੋਚਦਾ?
ਉਹ ਮੈਂ ਲੰਬੀ ਸੋਚਦਾ, ਮੈਂ ਉਹ ਜਵਾਕ ਤੇ ਨਹੀਂ ਦੇਖਦਾ, ਉਹਨਾਂ ਕਨੀ ਮੈਂ ਦੇਖਦਾ, ਮੈਂ ਤਾਂ ਆਥਣ ਨੂੰ ਲਿਆਵਾਂ ਨਹੀਂ।
ਲੈ, ਹੁਣ ਤਾਂ ਹੁਣ ਤਾਂ ਦੋ ਦੋ ਕਿੱਲੇ ਵਾਲਿਆਂ ਨੂੰ ਸਾਫ ਹੋ ਰਿਹਾ, ਤੈਨੂੰ ਤਾਂ ਫੇਰ ਵੀ ਦਸ ਆਉਂਦੇ ਨੇਗੇ।
ਫਿਰ ਮੈਂ ਜਾਵਾਂ ਵੀਰੇ ਲਵੇ?
ਹੋਰ ਪੰਜ ਕੱਢ ਬਰਾਬਰ ਤੂੰ।
ਚੱਲ ਫਿਰ ਆਪਾਂ ਕਰ, ਚੱਲ ਫਿਰ ਮੈਂ ਦੇਖਦਾ ਅੱਜ,
ਇੰਨਾ ਨਾ ਲੰਬਾ ਸੋਚ, ਜੋ ਤੇਰੇ ਬਾਰੇ ਨਹੀਂ ਸੋਚਦੇ ਉਹ।
ਚੱਲ ਫਿਰ ਆਪਾਂ ਕਰੇ ਦਿੰਦੇ ਹਾਂ ਕੰਮ।
ਜੋ ਤੈਨੂੰ ਹੁਣ ਨੀ ਰੋਟੀ ਦਿੰਦੇ, ਬੁੜੇ ਹੋਏ ਨੂੰ ਕਿੱਥੋਂ ਦੇਣਗੇ?
ਉਹ ਭਾਈ ਫਿਰ ਹੁਣ ਕਰਾਂ ਕੀ, ਉਮਰ ਵੀ ਮੇਰੀ ਤਾਂ ਟੱਪਦੀ ਜਾਂਦੀ ਆ ਹੁਣ,
ਹੋਰ ਤੂੰ ਵਿਆਹ ਕਰਾ ਪਰਾਂ, ਤੈਂ ਕੀ ਲੈਣਾ?
ਹੋਣਾ ਨਹੀਂ ਹੋਣਾ।
ਉਹ ਹੋ ਜਾਊਗਾ।
ਫਿਰ ਤੂੰ ਦੇਖ ਕਿਸੇ ਨੂੰ ਕਹੇ,
ਉਧਰੋਂ ਯੂਪੀ ਗਣੀਓ ਲਿਆ ਕੋਈ ਫੜ ਕੇ।
ਤੂੰ ਚੱਲੇਗਾ ਮੇਰੇ ਨਾਲ?
ਹੋਰ ਆਪਾਂ ਚੱਲਾਂਗੇ।
ਚੱਲ ਚੱਲ ਫਿਰ ਆਪਾਂ ਬਣਾਉਣੇ ਆ ਕੋਈ ਜੁਗਤਾ।
ਹਾਂ
ਮੈਂ ਆੜਤੀਏ ਲਵੇ ਜਾਨਾ, ਪੈਸੇ ਲਿਆਉਣਾ, ਕੱਲ੍ਹ ਨੂੰ ਲੈ ਲਿਆ ਤੂੰ, ਨਾਲੇ ਇਹਨਾਂ ਦੇ ਹੱਥ 'ਚ ਡੰਡਾ ਜੂਗਾ ਸਾਲਿਆਂ ਦਾ।
ਹਾਂ ਹਾਂ, ਹੋਰ ਨਾਲੇ ਪਤਾ ਲੱਗੂਗਾ।
ਚੱਲ ਹਾਂ, ਮੈਂ ਤਾਂ ਸੋਚਦਾ ਸੀ ਬਹੁਤ ਲੰਬੀ ਇਹਨਾਂ ਕਿ ਨਹੀਂ। ਚੱਲ ਠੀਕ ਆ ਫਿਰ, ਚੱਲ ਤੂੰ ਤਿਆਰ ਰਹੀਂ, ਮੈਂ ਤੜਕੇ ਆਉਂਗਾ।
ਜੋ ਤੇਰੇ ਬਾਰੇ ਨੀ ਸੋਚਦਾ, ਤੂੰ ਕਿਉਂ ਸੋਚਦਾ? ਹਾਂ, ਫੋਨ ਕਰਦੀ ਮੈਨੂੰ, ਕੋਈ ਨਾ ਗੱਲ ਨੂੰ।
ਬਸ ਠੀਕ ਹੈ, ਤਿਆਰ ਆ ਤੂੰ ਪੱਕਾ?
ਹਾਂ ਹਾਂ, ਪੱਕਾ ਇੱਟ ਵਰਗਾ।
ਬਸ ਮੈਂ ਆੜਤੀਏ ਲਵੇ ਜਾਨਾ, ਹੁਣੇ ਜਾਨਾ ਮੈਂ ਆੜਤੀਏ ਲਵੇ।
ਬਾਅਦ ਜਾਇਆ, ਕੋਈ ਗੱਲ ਨਹੀਂ, ਫੋਨ ਕਰਦੀ ਮੈਨੂੰ।
ਠੀਕ ਆ, ਚੰਗਾ ਚੰਗਾ ਫਿਰ।
ਹਾਂ।
ਆਹਾ, ਆਪਣੇ ਮੌਸਮ ਦਾ ਵਧੀਆ ਕਰ ਲਿਆ।
ਉਹ ਇੱਧਰ ਆ।
ਓਹੋ, ਮੈਂ ਤਾਂ ਡਰ ਗਈ।
ਸਾਰਾ ਵੇੜਾ ਛੱਡ ਕੇ ਤੂੰ ਇੱਥੇ ਆ ਕੇ ਪਈਆਂ ਡੰਗਰਾਂ ਵਾਲੇ।
ਡੰਗਰ ਤਾਂ ਹੈਗੀਆਂ, ਮੈਂ ਤਾਂ ਹੀ ਡੰਗਰਾਂ ਵਾਲੇ ਪਾਉਂਗੀ ਆ ਕੇ, ਨਾਲੇ ਇਹਨਾਂ ਦਾ ਧਿਆਨ ਰੱਖਦੀ ਆਂ।
ਇਹ
ਤੁਸੀਂ ਤਾਂ ਕੁਝ ਸੋਚਣਾ ਨਹੀਂ ਹੈਗਾ, ਜੇ ਕੋਈ ਸਿਖਰ ਦੁਪਹਿਰੇ ਖੋਲ ਕੇ ਲੈ ਗਿਆ ਫਿਰ ਕੀ ਕਰ ਲਾਂਗੇ?
ਉਹ ਤਾਂ ਇਹ ਗੱਲ ਤਾਂ ਸਹੀ ਕਹੀ ਹੈ, ਡੰਗਰਾਂ ਵਰਗੀ ਨੂੰ।
ਹਾਂ, ਡੰਗਰ ਤਾਂ ਆਪੇ ਆ, ਜਦੋਂ ਸਾਰਾ ਦਿਨ ਖੱਪਦੀਆਂ ਕੰਮ ਕਰਦੀਆਂ, ਉੱਤੋਂ ਤੁਹਾਡੀਆਂ ਸੁਣਦੀਆਂ ਫਿਰ ਮੈਂ। ਨਾ ਤੂੰ ਕਿੱਧਰ ਨਿਕਲਿਆ ਸੀਗਾ? ਘਰੇ ਵੀ ਵੜ ਜਿਆ ਕਰ।
ਮੈਂ ਤਾਂ ਰੁੱਦੂ ਕੇ ਵੀਰੇ ਨਾਲ ਵਗ ਗਿਆ ਤੇ ਜੰਮੂ ਕੰਮ ਤੇ ਥੋੜਾ ਜਿਹਾ ਉਹਨੂੰ।
ਆਹੋ, ਇਹੋ ਜਿਹਾ ਬੇੜਾ ਬੈਠੀ ਵਾਲਾ ਉਹ ਜਿਹੜਾ ਤੈਨੂੰ ਲੈ ਕੇ ਨਿਕਲ ਜਾਂਦਾ, ਪਤਾ ਨਹੀਂ ਕਿੰਨੇ ਕੁ ਘਰ ਪੱਟ ਤੇ ਉਹਨੇ।
ਤੈਨੂੰ ਕੀ ਪਤਾ ਸੁੱਡਲ ਜਲਾਣੀ ਨੂੰ ਕੀ ਸਮਾਨ ਲੈ ਕੇ ਆਇਆ ਜੰਮੂ ਤੋਂ ਅਸੀਂ।
ਕੀ ਲੈ ਕੇ ਆਇਆ ਤੂੰ ਉਧਰੋਂ? ਮੇਰੇ ਵਾਸਤੇ ਲੈ ਕੇ ਆਇਆ ਕੁਛ? ਮੈਂ ਸੁਣਿਆ ਉਧਰ ਬਦਾਮ ਸਸਤੇ ਨੇ, ਮੇਰੇ ਵਾਸਤੇ ਕਿਤੇ ਬਦਾਮ ਤਾਂ ਨਹੀਂ ਲੈਣ ਗਿਆ ਸੀ? ਆ ਹੁਣੇ ਤੋਂ ਨਾ ਮੇਰੇ ਗੋਡਿਆਂ 'ਚ ਦਰਦ ਹੋਣ ਲੱਗ ਗਿਆ, ਜਾਨ ਜੀ ਘਟੀ ਜਾਂਦੀ ਐ। ਐਂ ਤਾਂ ਮੇਰੇ ਵਾਸਤੇ ਸੋਚਦਾ ਤੂੰ।
ਖਵਾਵਾਂ ਤੈਨੂੰ ਖਰੋਟ, ਸਾਰਾ ਦਿਨ ਮੇਰੇ ਸਾਲੀ ਦਾ ਖਾਣ ਤੇ ਧਿਆਨ। ਤੂੰ ਐਂ ਦੱਸ ਮੈਨੂੰ, ਆ ਮਿਸਤਰੀ ਕਿੱਧਰ ਭੱਗ ਗਿਆ? ਕਿੱਧਰ ਭੇਜਿਆ ਤੁਸੀਂ ਨੇ ਹਟਾ ਕੇ?
ਮਿਸਤਰੀ ਦਾ ਮੈਨੂੰ ਪਤਾ ਹੋਊਗਾ, ਤੁਸੀਂ ਵੀ ਧਿਆਨ ਰੱਖ ਲਿਆ ਕਰੋ। ਆ ਚਾਰ ਇੱਟਾਂ ਚਿਣੀਆਂ ਤੀਆਂ, ਆਹ ਅੱਧੀਆਂ ਵਿਚਾਲੇ ਪਈਆਂ ਨੇ, ਉਹ ਪਈਆਂ ਨੇ ਰਾਸਤੇ 'ਚ, ਸਾਰਾ ਰੇਤਾ ਉੱਡ ਉੱਡ ਕੇ ਉਧਰ ਪੱਕੇ 'ਚ ਜਾਈ ਜਾਂਦਾ। ਮੈਂ ਤਾਂ ਸਫਾਈ ਕਰਦੀ ਓ ਮਰ ਜਾਨੀ ਆ। ਇੱਕ ਤੂੰ ਹੋ ਗਿਆ, ਇੱਕ ਉਹ ਹੋ ਗਿਆ ਛੜਾ ਛੜਾਕ, ਉਹ ਮੇਰੇ ਦਰਦ ਲੱਗ ਰਿਹਾਗਾ।
ਦਾਦ ਨੂੰ ਤੇਰੇ ਕੀ ਲੱਗ ਗਿਆ ਉਹ?
ਕੰਮ ਤਾਂ ਉਹਨੇ ਡੱਕਾ ਨਹੀਂ ਤੋੜਨਾ ਹੁੰਦਾ, ਆ ਕਰਕੇ ਦੋ ਕੰਮ ਮੈਸਾਂ ਨੂੰ ਕੱਖ ਪਾ ਕੇ ਕਹੂਗਾ ਅਖੇ ਮੈਂ ਕੰਮ ਕਰਦਾ। ਕੀ ਕਮਾਇਆ ਕਰਦਾ ਉਹ?
ਉਹ ਸਾਰਾ ਕੰਮ ਤਾਂ ਕਰਦਾ ਉਹ, ਡੰਗਰਾਂ ਦੀ ਸਾਂਭੀ ਜਾਵੇ ਇੰਨੀ ਬਹੁਤ ਹੁੰਦਾ ਬੰਦਾ।
ਹਾਂ, ਬਹੁਤ ਹੁੰਦਾ ਹੈਗਾ। ਸਫਾਈ ਕਰਦੀ ਮੈਂ ਮਰ ਜਾਨੀ ਆ, ਉਹਨੂੰ ਤਾਂ ਗੰਦ ਪਾਉਣ ਤੇ ਧਿਆਨ ਹੈ।
ਸਾਰਾ ਦਿਨ ਬੱਕ ਬੱਕ ਕਰੀ ਜਾਊ, ਦਸ ਮਿੰਟ ਘਰੇ ਆਏ ਨੂੰ ਹੋਏ ਨਹੀਂ, ਚੋਰ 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 ਸਟਾਰਟ ਹੋ ਗਈ।
ਤੂੰ ਤਾਂ ਦਸ ਮਿੰਟ ਆ ਕੇ ਅੱਕ ਗਿਆ, ਮੈਂ ਤਾਂ ਸਾਰਾ ਦਿਨ ਕੱਢਦੀ ਆਂਗੀ ਉਰੇ ਬਿਪਤਾ ਚ, ਤੂੰ ਤਾਂ ਨਿਕਲ ਜਾਂਦਾ, ਤੈਨੂੰ ਕੀ ਪਤਾ ਉਹ ਕੀ ਕੁਛ ਬੋਲਦਾ। ਅੱਜ ਮੈਨੂੰ ਕਹਿੰਦਾ ਤੇਰਾ ਸਿਰ ਪਾੜ ਦੂੰ ਮੈਂ।
ਐਂ ਕਿਵੇਂ ਪਾੜ ਦੂ?
ਹਾਂ, ਉਹਨੂੰ ਪੁੱਛੀ ਵੀ ਕਿਵੇਂ ਪਾੜ ਦੂੰ, ਕਿਵੇਂ ਬੋਲਦਾ ਸੀਗਾ। ਮੈਂ ਕੰਮ ਕਰਦਾ, ਮੈਂ ਦਸ ਕਿੱਲੇ ਵੰਡਾ ਲੂੰਗਾ, ਮੈਂ ਇਹ ਕਰ ਲੂੰ, ਤੁਸੀਂ ਮੇਰੇ ਦਸ ਕਿੱਲਿਆਂ ਦੇ ਪਿੱਛੇ ਫਿਰਦੇ ਹੋਗੇ।
ਉਹ ਫਿਰਦੇ ਤੇ ਆਪਾਂ ਦਸ ਕਿੱਲਿਆਂ ਵਾਸਤੇ ਆ, ਨਾਲੇ ਹੌਲੀ ਬੋਲਿਆ ਕਰ ਥੋੜਾ ਜਿਹਾ।
ਵੀ ਮੈਂ ਕੀ ਕਰਾਂ, ਮੇਰਾ ਬੀਪੀ ਵੱਧ ਜਾਂਦਾ, ਸਾਰਾ ਦਿਨ ਤਾਂ ਮੈਂ ਕੰਮ ਕਰਦੀ ਆਂਗੀ। ਜੇ ਚੱਲ ਕਿਤੇ ਗਲਤ ਹੁੰਦਾ ਮੈਂ ਕਹਿ ਦਿੰਨੀ ਆ, ਫਿਰ ਕਹਾਉਂਦਾ ਵੀ ਨਹੀਂ ਹੈਗਾ, ਸੁਣਦਾ ਨਹੀਂ ਹੈਗਾ ਕਿਸੇ ਦੀ।
ਤੇਰਾ ਤਾਂ ਬੀਪੀ ਤੇਰਾ ਤਾਂ ਬੀਪੀ ਇਹੋ ਜਿਹਾ ਵਧਾਊਂ, ਤੂੰ ਦੇਖਦੇ ਜਾਏਂਗੀ। ਉਹਨੂੰ ਬੜਿਆ ਬੜਿਆ ਬੜੂ ਕੇ ਰੱਖ ਲੈ ਉਹਨੂੰ।
ਆਡੇ ਲਾਉਣ ਦਾ ਬੇ ਉਹਨੂੰ ਆਡੇ ਲਾਉਣ ਦਾ ਇੰਨਾ ਸ਼ੌਂਕ ਹੈ, ਵਿਆਹ ਮਕਲਾਵਾ ਕਰ ਲੈਂਦਾ, ਲੜੀ ਜਾਂਦਾ ਆਪਦੀ ਤੀਵੀਂ ਨਾਲ, ਮੇਰੇ ਨਾਲੇ ਪੰਗੇ ਲੈਂਦਾ ਫਿਰੀ ਜਾਂਦਾਗਾ।
ਉਹ ਉਹ ਸੜਿਆਂ ਨੂੰ ਤਾਂ ਹੀ ਛਿੱਤਰ ਖਾਣ ਦੀ ਆਦਤ ਹੁੰਦੀ ਆ, ਤੈਨੂੰ ਪਤਾ ਤਾਂ ਹੈਗਾ ਹੁਣ।
ਬੇ ਮੇਰਾ ਵੀ ਜੀ ਅੱਕ ਜਾਂਦਾ, ਸਾਰਾ ਦਿਨ ਕਿਹੜਾ ਮਗਜ ਮਾਰੀ ਜਾਵੇ।
ਤੇਰਾ ਬਾਈ ਜੀ ਬੇੜਾ ਇਹੋ ਜੀ ਕਲੈਣੀ ਦਾ ਕਿ ਨਾ ਦੋਏ ਭਾਈਆਂ ਦਾ ਪਿਆਰ ਖੋਤਾ ਸਾਡਾ। ਇਹੋ ਜਿਹੇ ਅੱਗ 'ਚ ਫੂਸ ਪਾਉਂਦੀ ਆ ਵੀ ਦੋਏ ਆਪਸ ਵਿੱਚ ਡੰਗ ਮਡੰਗੀ ਹੋ ਕੇ ਮਰ ਜਾਣ ਪਰਾਂ।
ਬੂ ਮੈਂ ਮਰ ਜਾ, ਆਹ ਕਿਹੜੇ ਖਲਖੁੰਜੇ ਚੋਂ ਨਿਕਲਿਆ ਆ? ਇੱਥੇ ਹੀ ਵੜਿਆ ਪਿਆ ਉਹ ਹਗਣ, ਖਾ ਲਿਆ ਹਗ ਲਿਆ, ਹੋਰ ਕੋਈ ਕੰਮ ਨਹੀਂ ਹੈਗਾ ਇਹਦੇ ਲਵੇ।
ਤਾਂ ਹੀ ਤਾਂ ਕਹਿਣਾ ਹੌਲੀ ਬੋਲਿਆ ਕਰ।
ਕਿਉਂ ਤੂੰ ਮੈਨੂੰ ਦਲੀਆ ਰਿੰਨ ਕੇ ਦਿੰਨੀ ਆ?
ਵੀ ਦੋ ਟਾਈਮ ਮੈਨੂੰ ਕਦੇ ਦਲੀਆ, ਕਦੇ ਖੀਰ, ਕਦੇ ਮਾਲ ਪੂੜੇ ਲਾ ਕੇ ਦਿੰਨੀ ਆ।
ਹੁਣ ਇੱਥੇ ਰਸੋਈ 'ਚ ਤਾਂ ਨਿਕਲਦਾ ਨਹੀਂ ਹੈਗਾ।
ਰਸੋਈ 'ਚ ਕਿਉਂ ਮੇਰਾ ਉਧਰੋਂ ਵੀ ਬੰਦ ਕਰੇਂਗੀ? ਰਸੋਈ 'ਚ ਤਾਂ ਮੇਰਾ ਬੰਦ ਕਰ ਰੱਖਿਆ ਤੈਂ ਆਉਣਾ।
ਇੰਨੀਆਂ ਇੰਨੀਆਂ ਰੋਟੀਆਂ ਪਕਾ ਕੇ ਰੱਖਦੀ ਆ ਮੈਂ, ਪਤਾ ਨਹੀਂ ਕਿਹੜੇ ਵੇਲੇ ਬੋਈਆ ਖਾਲੀ ਹੋ ਜਾਂਦਾਗਾ। ਇਹੀ ਕੰਮ ਹੈ ਤੇਰੇ ਕੋਲ, ਮਾੜੀ ਜੀ ਮੇਰੀ ਅੱਖ ਲੱਗੀ ਨਹੀਂ ਤੇ ਰਸੋਈ ਕਣੀ ਤੇਰਾ ਧਿਆਨ ਹੋਇਆ ਨਹੀਂ।
ਉਹ ਭਾਈ ਜੇ ਕੰਮ ਕਰੂੰਗਾ ਤਾਂ ਰੋਟੀ ਵੀ ਖਾਊਂਗਾ। ਹੁਣ ਤੁਹਾਡੇ ਲੋੜ ਮੰਗਤਾ ਲੋੜ ਤਾਂ ਮੈਂ ਲੈਂਦਾ ਨਹੀਂ ਹੈਗਾ ਰੋਟੀ, ਆਪੇ ਚੱਕਣੀ ਪੈਂਦੀ ਆ, ਜੇ ਦਵੇਂਗੀ ਫੇਰ ਆ ਰੋਟੀ ਮੈਨੂੰ।
ਉਹ
ਖਾਣਾ ਵੀ ਰਾਹ ਸਿਰ ਦਾ ਹੀ ਹੁੰਦਾਗਾ, ਐ ਥੋੜਾ ਵੀ ਸਾਰਾ ਦਿਨ ਚਰੀ ਜਾਓ।
ਉਹ ਚੱਲ, ਉਹ ਰੋਟੀ ਤੈਨੂੰ ਮਿਲਦੀ ਨਹੀਂ ਓਏ?
ਹਾਂ
ਉਹ ਭਾਈ ਤੂੰ ਤਾਂ ਬਾਹਰ ਰਹਿਣਾ, ਤੂੰ ਤਾਂ ਘਰੇ ਖੜਦੀ ਨਹੀਂ ਹੈਗਾ। ਸਪਰੇਅ ਵੀਹ ਕਿੱਲਿਆਂ ਦੇ ਕੱਲੇ ਨੇ ਕਰੀ ਆ, ਤੂੰ ਤਾਂ ਘਰੇ ਖੜ ਜਾ ਕਰ। ਉੱਤੋਂ ਇਹ ਜੇ ਕਹਿਣਾ ਵੀ ਖੇਤ ਜਾਣਾ ਭਾਈ ਰੋਟੀ ਬੰਨ ਦੇ, ਚਾਹ ਬਣਾ ਦੇ, ਤਾਂ ਇਹ ਟਿੰਡਰ ਜਾਂਦੀ ਆ, ਇਹਦੇ ਐਡੀ ਜ਼ਬਾਨ ਲੱਗ ਜਾਂਦੀ ਆ ਬੋਲਣ ਨੂੰ ਗਿੱਠ ਦੀ।
ਓਏ ਹੋਰ ਹੋਰ
ਨਾ ਕੋਈ ਹੋਰ ਪਰੌਂਠੇ ਪਕਾ ਜਾਂਦੀ ਆ ਉਰੇ ਆ ਕੇ। ਕੋਈ ਨਾ ਫਿਰ ਮੈਂ ਤਾਂ ਵਗ ਜੂੰਗੀ, ਜਿਹੜੇ ਪੱਕਦੇ ਨੇ ਨਾ ਉਹਦੇ ਕਣੀਓ ਵੀ ਜਾਉਂਗੇ, ਫਿਰ ਦੇਖੂੰਗੀ ਵੀ ਕਿੱਥੋਂ ਆਉਂਦੇ ਨੇ।
ਰੋਟੀ ਦੀ ਕੀ ਗੱਲ ਕਰਦੀ ਆ ਤੂੰ? ਦੇਸੀ ਘਿਓ ਵਾਲੇ ਪਰੌਂਠੇ ਮਿਲਣਗੇ ਉੱਥੇ ਮੰਜੇ 'ਚ ਦੇ ਕੇ ਆਇਆ ਕਰੂਗੀ। ਹੁਣ ਮੈਂ ਤੇਰੀ ਹਿੱਕ ਤੇ ਦੀਵਾ ਬਾਲ ਕੇ ਛੱਡੂੰਗਾ। ਜਿਹੜੀਆਂ ਤੂੰ ਗੱਲਾਂ ਕਰਦੀ ਆ ਕਿ ਨਾ, ਮਤਲਬ ਉਹ ਜਵਾਕ ਨਹੀਂ ਸੋਚਣਾ ਨੀ ਵੀ ਉਹਦੇ ਚੱਲ ਬਣ ਜਾਣਗੇ ਵੀਹ ਕਿੱਲੇ। ਤੂੰ ਤਾਂ ਹੁਣ ਸਾਡਾ ਪਿਆਰ ਨਹੀਂ ਰਹਿਣ ਦਿੰਦੀ ਦੋਏ ਭਾਈਆਂ ਦਾ। ਹੁਣ ਅੱਡੋ ਅੱਡ ਹੋਵਾਂਗੇ, ਆਪਦਾ ਉਹਨੂੰ ਕਹਿ ਦੀ ਆਊਗਾ।
ਨਾ ਤੂੰ ਕੀ ਸੁਣਾਈਆਂ ਜਿਹੀਆਂ ਕਰੀ ਜਾਂਦਾ ਹੁੰਦਾ ਮੈਨੂੰ, ਜਾਂ ਕਰ ਲੈ ਜਿਹੜਾ ਕੁਛ ਹੁੰਦਾ ਤੇਥੋਂ।
ਕਿਉਂ?
ਹੋਣ ਵੇਲੇ
ਭਾਈ ਸਭ ਕੁਛ
ਉਹ ਉਹ ਭਾਈ,
ਤਾਂ ਤੇਰਾ
ਹੋਊ, ਸਭ ਕੁਛ ਤੂੰ ਦੇਖ, ਤੈਨੂੰ ਦਿਨੇ ਤਾਰੇ ਦਿਖਾਊਂਗਾ, ਦਿਨੇ ਤਾਰੇ
ਉਹ ਭਾਈ, ਉਹ ਬੜੇ ਭਾਈ,
ਨਾ
ਉਹ ਵੱਡੇ ਭਾਈ,
ਸਮਝ।
ਹੋਣ ਵੇਲੇ ਤਾਂ ਤੇਰਾ
ਉਹ ਭਾਈ ਸਿਆ
ਉਹ ਉਹ ਇਹ ਤਾਂ ਉਹੀ
ਮੁਕਲਾਵਾ ਹੋਇਆ ਨਹੀਂ।
ਮੈਂ ਉਹ ਮੈਂ ਤੁਹਾਡੇ ਮੂੰਹ ਨੂੰ ਤੇ ਉਹ ਜਵਾਕ ਦੇ ਮੂੰਹ ਨੂੰ ਆ ਮੈਂ।
ਮਰੀ ਉਹੀ ਮਰੀ ਜਾਂਦੀ ਹੁੰਦੀ ਹੈ। ਉਹ ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਮੇਰੇ ਕਰਕੇ ਨਹੀਂ ਹੈਗਾ ਯਾਰ ਤੂੰ।
ਓਏ ਉਹ ਤੇਰੇ ਕਰਕੇ ਵੱਡੇ ਭਾਈ ਸਾਰਾ ਕੁਝ ਤੇਰੇ ਕਰਕੇ ਹੀ ਹੋ ਰਿਹਾ। ਮੈਂ ਕੀ ਨਹੀਂ ਕਿਹਦਾ ਉਹ ਕਰਿਆ, ਸਾਰਾ ਕੁਝ ਤੈਨੂੰ ਸਮਾਰ ਕੇ ਖੇਤੀ ਮੈਂ
ਉਹ ਚੱਲ ਚੁੱਪ ਕਰ, ਇਹਦਾ
ਵੇ ਮੇਰੀ ਗੱਲ ਸੁਣ ਲੈ, ਲਿਆਉਣ
ਕਰਦਾ, ਡੰਗਰ ਮੈਂ ਸਾਂਭਦਾ।
ਮੇਰੇ ਸਾਲੇ ਸੁੰਨੀ ਜਨਾਨੀ ਉਹੀ ਸਾਰਾ ਦਿਨ ਭੌਂਕੀ ਜਾਂਦੀ ਹੈ ਇਹ।
ਦੇ ਇਹਨੂੰ, ਲਿਆਉਣ ਦੀ
ਕਾਹਨੂੰ ਇਹਦੇ ਸਮਾਰ ਕੇ ਗੁੱਤਨੀ ਖਿੱਚ, ਉੱਥੇ ਸਾਗਾ ਲਾ ਇਹਦਾ, ਫੇਰ ਸੁਧਰੂ ਇਹ।
ਹੋਰ ਮੈਂ ਕਿਉਂ ਯਾਰ? ਚੱਲ ਚੁੱਪ, ਤੂੰ ਅੰਦਰ ਵਗ ਜਾ, ਕੰਮ ਬਸ
ਕੋਈ ਨਾ ਤੂੰ ਵੀ ਇਸੇ ਵਾਲੀ ਤੋਂ ਖਾ ਲਈ ਪਰੌਂਠੇ
ਹਾਂ
ਬੈਠ ਕੇ ਵਗ ਜਾ, ਖਾ ਲਾਂਗੇ।
ਫਿਰ। ਲਿਆਉਣ ਦੇ ਇਹਨੂੰ, ਕਿਹੜੀ ਲਿਆਉਂਦਾ ਹੈਗਾ।
ਬੈਠੇ ਨਹੀਂ ਜਾਂਦਾ ਤੂੰ, ਸਾਰਾ ਦਿਨ ਚਪਲੀਆਂ ਮਰੀ ਜਾਂਦੀਆਂ ਬੁੱਧੀਆਂ।
ਨਾ ਤੂੰ ਕਿਵੇਂ ਹੱਥ ਚੱਕਦਾ ਮੇਰੇ ਤੇ?
ਹੱਥ ਨਾਲ ਦਸ ਕਿੱਲੇ ਵਗ ਜਾਣਗੇ।
ਨਾ ਦਸ ਕਿੱਲਿਆਂ ਨੂੰ ਬੁਰਕੀਆਂ ਵੱਢ ਲਈ ਜਦੋਂ ਮੈਂ ਬਾਗੀ।
ਹੋਰ ਵਗ ਜੀ, ਤੇ ਤੂੰ ਕੱਟਿਆ ਨਹੀਂ ਜਾਂਦਾ ਦੋ ਗਾਲਾਂ ਸੁਣ ਕੇ।
ਮੈਂ ਰੋਜ਼ ਕਿਹੜਾ ਧਮਕੀਆਂ ਸੁਣੀ ਜਾਵੇ ਇਹਨੂੰ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਆਖੇ ਮੈਂ ਵਿਆਹ ਕਰਾ ਲੂੰ, ਆਖੇ ਮੈਂ ਲਿਆਉਂਗਾ, ਕਿੱਥੋਂ ਲਿਆਊਗਾ?
ਲਿਆਊਗਾ ਕੀ ਪਤਾ ਲੱਗਦਾ, ਸੌ ਮੁਲਾਜ਼ੇ ਨੇ ਇਹਦੇ।
ਹਾਂ ਲਿਆਊਗਾ ਕਿਸੇ ਹੋਊਗੀ ਕੋਈ ਇਹੋ ਜੀ ਜਿਹੜੀ ਇਹਦੇ ਨਾਲ ਉੱਠ ਕੇ ਤੁਰੇ ਆਊਗੀ। ਖਬਰ ਕੀ ਲੱਛਣ ਫੜਦਾਗਾ ਬਾਹਰ ਜਾ ਕੇ, ਜਿਹੜਾ ਹੁਣ ਇਹ ਜ਼ਿਆਦੇ ਲੱਗ ਗਿਆ ਬੋਲਣ, ਪਹਿਲਾਂ ਤਾਂ ਬੋਲਦਾ ਨਹੀਂ ਹੁੰਦਾ ਸੀ ਇਹ।
ਓਏ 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 ਤੂੰ ਵੀ ਬਾਹਲਾ ਪਕਣ ਲੱਗ ਗਈ ਹਨਾ। ਮੈਂ ਤਾਂ ਐਂ ਕਹਿਣਾ ਵੀ ਜਵਾਕ ਦਾ ਕੁਛ ਬਣ ਜੂ ਆਪਣੇ ਦਾ।
ਮੈਂ ਕੀ ਕਰਾਂ
ਅੱਜ ਕੱਲ ਕੌਣ ਪੁੱਛਦਾ ਦਸ ਕਿੱਲੇ ਨੂੰ?
ਬੇ, ਮੈਂ ਤਾਂ ਆਪ ਇਹੀ ਸੋਚਦੀ ਆਂਗੀ ਵੇ ਮੈਂ ਰੋਟੀ ਪਾਣੀ ਵੀ ਬਣਾ ਕੇ ਰੱਖਦੀ ਆਂ।
ਤੈਨੂੰ ਕੀ ਕਹਤਾ ਇਹ ਦਵਾਈ।
ਹੁਣ ਦੇਖ ਲੈ ਕਿਵੇਂ ਜੇ ਆਪਾਂ ਨੇ ਦੋਏ ਜੀਆਂ ਨੇ ਦੋ ਗੱਲਾਂ ਕਰ ਲੀਆਂ, ਇਹਦਾ ਕੀ ਢਿੱਡ ਦੁਖਦਾ ਹੈਗਾ ਫਿਰ?
ਉਹ ਮ- ਇਹ ਤੈਨੂੰ ਦੱਸੀ ਤਾਂ ਹੁੰਦੇ ਨੇ, ਇਹ ਜਿਹੇ ਹੁੰਦੇ ਨੇ ਤਾਂ ਉਹੀ ਪਤਾ ਨਹੀਂ ਕਿਹੜੀ ਗੱਲ ਤੋਂ ਪੂੰਛ ਵਿੰਗੀ ਕਰਕੇ ਖੜ ਜਾਣ।
ਵੇ ਚੱਲ ਚੰਗਾ, ਚੁੱਪ ਕਰ ਜਾ ਹੁਣ, ਬਥੇਰੀ ਹੋਲੀ। ਪਹਿਲਾਂ ਉਹ ਕਰ ਗਿਆ, ਹੁਣ ਤੂੰ ਵੀ ਹੱਥ ਚੱਕ ਲਿਆ ਮੇਰੇ ਤੇ। ਰੋਟੀ ਖਾਵੇਂਗਾ ਕਿ ਬਾਹਰ ਝੁਲਸ ਕੇ ਆਇਆਗਾ?
ਕੀ ਝੁਲਸ ਦਾ ਮਤਲਬ? ਪਹਿਲਾਂ ਪਾਣੀ ਲਿਆ ਕੇ ਦੇ, ਫਿਰ ਦੇਖਾਂਗੇ ਰੋਟੀ ਰਾਟੀ। ਜਾਂ ਖੜੀ ਹੋ ਤੂੰ, ਪਹਿਲਾਂ ਪਾਣੀ ਲਿਆ ਦੇ ਯਾਰ, ਫਿਰ ਨਾਲੇ ਜਾਣਦੀਆਂ ਸੁਭਾਅ ਪਤੰਦਰ ਦਾ।
ਉੱਥੇ ਹੀ ਆ ਜਾ, ਨਾ ਪਾਣੀ ਪੀ ਲਈ ਨਾ ਰੋਟੀ ਖਾ ਲਈ। ਬੈਠੇ ਬਿਠਾਇਆਂ ਨੂੰ ਚਾਹੀਦਾ।
ਵਗ ਜਾ ਵਗ ਜਾ।
ਤੇਰੇ ਕੋਲ ਗੱਡੀ ਲਜ਼ਗਰੀ ਨਹੀਂ, ਸਾਡੇ ਕੋਲ ਨਾ ਡਿੱਗਿਆ।
ਹੋ ਗਏ ਤੁਸੀਂ ਤਿਆਰ?
ਮੈਂ ਤਾਂ ਤਿਆਰ ਹੋ ਗਿਆ, ਦੇਖ ਭਲਾ ਆਈਸ ਦੇ ਵਿੱਚ ਆਈਸ ਪਾ ਕੇ ਵੀ ਤਿਆਰ ਹੋ ਗਿਆ ਜੀ।
ਨਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੱਗ ਬੰਨ੍ਹਦੇ ਨੂੰ, ਹਜੇ ਤੱਕ ਤੁਹਾਡੇ ਤੋਂ ਪੱਗ ਹੀ ਨਹੀਂ ਬੰਨੀ ਗਈ।
ਓਏ ਬੰਨ ਲਈ, ਤੂੰ ਕਿੱਥੇ ਗਈ ਤੀ?
ਮੈਂ ਕਿੱਥੇ ਆਣਾ, ਮੈਂ ਤਾਂ ਤਾਈ ਲਵੇ ਆ ਕੇ ਆਈ ਆ, ਉਹਨਾਂ ਨੂੰ ਕਹਿ ਕੇ ਆਈ ਆ।
ਤਾਈ ਲਵੇ ਮਕਲਾਵਾ ਲੈਣ ਗਈ ਤੀ ਤੜਕੀ।
ਆਹੋ, ਮਕਲਾਵਾ ਲੈਣੀ ਗਈ ਸੀਗੀ, ਉਹਨਾਂ ਨੂੰ ਕਹਿ ਕੇ ਆਈ ਆ ਵੀ ਡੰਗਰ ਪਸ਼ੂ ਸਾਂਭ ਲੈਣਗੇ, ਅੱਜ ਅਸੀਂ ਰਿਸ਼ਤੇਦਾਰ ਚ ਜਾ ਕੇ ਆਉਣੇ ਆ।
ਹੂੰ। ਅੱਛਾ, ਦੇਖ ਭਲਾ ਪੱਗ ਕਿਵੇਂ ਲੱਗਦੀ ਹੈ।
ਵਧੀਆ ਹੀ ਲੱਗਦੀ ਆ ਨਾ, ਇੰਨੀ ਸ਼ਕੀਨੀ ਤਾਂ ਮੈਂ ਨਹੀਂ ਲਾਉਂਦੀ ਜਿੰਨੀ ਤੁਸੀਂ ਲਾਈ ਜਾਂਦੇ ਹੋ।
ਓਏ ਤੈਨੂੰ ਕੀ ਪਤਾ ਹੈ, ਅੱਜ ਸਾਲੀ ਲਵੇ ਜਾਣਾ ਹੈ, ਸਾਲੀ ਦੇ ਨਾਮ ਤਾਂ ਬਾਂਦਰ ਟਪੂਸੀਆਂ ਲੱਗ ਜਾਂਦਾ ਮਾਰਨ, ਮੈਂ ਤਾਂ ਫੇਰ ਵੀ ਬੰਦਾ।
ਅੱਛਾ ਜੀ, ਇੰਨਾ ਚਾਅ ਚੜਿਆ ਤੁਹਾਨੂੰ?
ਯਾ ਯਾ ਯਾ।
ਚਲੋ ਜਲਦੀ ਤਿਆਰ ਹੋ ਜਾਓ, ਮੈਂ ਵੀ ਤਿਆਰੀ ਆ, ਆ ਜਾਓ।
ਚਲੋ ਇੱਕ ਵਾਰ ਦੇਖਦੇ ਆ ਫਿਰ ਜਗਸੀਰ ਸਿੰਘ ਸਾਲੀ ਨੂੰ ਮਿਲਦੇ ਆ, ਕੀ ਕਹਿੰਦੀ ਹੈ।
ਵੇ ਸੁਣਦਾ ਨਹੀਂ।
ਹਾਂ।
ਮੈਂ ਤੈਨੂੰ ਐਂ ਕਹਿੰਦੀ ਤੀ, ਉਹ ਮਿਸਤਰੀ ਲਵੇ ਜਾ ਆਉਂਦਾ, ਮੁੜ ਕੇ ਆਈ ਨਹੀਂ ਹੈਗਾ। ਪਤਾ ਨਹੀਂ ਕੀ ਬਹਾਨਾ ਲਾ ਕੇ ਗਿਆ ਤੀਗਾ ਤੈਨੂੰ, ਮੁੜ ਕੇ ਆਉਣ ਦਾ ਨਾਂ ਨਹੀਂ ਲੈਂਦਾ ਹੈਗਾ। ਆ ਸਮਰਾ ਦਿੰਦਾ, ਕਿੰਨਾ ਬੁਰਾ ਲੱਗਦਾ। ਜੇ ਮੀਂਹ ਪੈ ਗਿਆ ਨਾ, ਸਾਰੇ ਗੰਦ ਪੈ ਜੂ, ਆ ਰੇਤਾ ਸਾਰਾ ਉੱਧਰ ਜਾਊਗਾ ਪੱਕੇ 'ਚ, ਨਾਲੇ ਕੋਈ ਆ ਜਾਂਦਾ ਬੁਰਾ ਲੱਗਦਾ।
ਉਹ ਯਾਰ ਮਿਸਤਰੀ ਦਾ ਸੱਸ ਬਿਮਾਰ ਹੋ ਰਹੀ ਆ, ਮੈਂ ਕੀ ਕਰਾਂ ਹੁਣ?
ਫਿਰ ਕਿਸੇ ਹੋਰ ਨੂੰ ਪੁੱਛ ਲੈ, ਉਹ ਕਿਹੜਾ ਬੰਨ ਕੇ ਦਿੱਤਾ। ਹਾਂ ਸੱਚ, ਆਉਣ ਤੋਂ ਜ਼ਿਆਦਾ ਆ ਜੱਸੀ ਦਾ ਫੋਨ ਆਇਆ ਤੀ, ਉਹ ਕਹਿੰਦੀ ਮੈਂ ਆਉਂਗੀ।
ਕਿਹੜੀ ਜੱਸੀ?
ਕਿਹੜੀ ਜੱਸੀ? ਤੈਨੂੰ ਕਾਹਨੂੰ ਯਾਦ ਰਹਿੰਦਾ ਮੇਰੀ ਭੈਣ?
ਤੂੰ ਕਹੇ ਮੇਰੀ ਸਾਲੀ ਆ ਰਹੀ ਆ, ਹੋਰ ਇਹ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਐ।
ਦੇਖ ਦੇਖ ਕਿਵੇਂ ਟਪੂਸੀ ਮਾਰਦਾ ਸਾਲੀ ਦੇ ਨਾਂ ਨੂੰ। ਕਹਿੰਦੇ ਸਾਲੀ ਦੇ ਨਾਂ ਨੂੰ ਤਾਂ ਬਾਂਦਰ ਵੀ ਟਪੂਸੀ ਮਾਰਦਾ, ਇਹ ਵੀ ਹੈਗਾ ਫਿਰ ਵੀ ਬੰਦਾ ਹੀ ਹੈ। ਚੱਲ ਕੋਈ ਨਾ, ਮਾਰ ਲੈਂਦੇ ਟਪੂਸੀਆਂ, ਮੇਰੀ ਭੈਣ ਆਊਗੀ।
ਕੁਛ ਕਿਹਾ?
ਨਾ ਨਾ, ਮੈਂ ਤਾਂ ਕੀ ਕਹਿਣਾ ਤੀ, ਮੈਂ ਇਹ ਕਹਿੰਦੀ ਤੀ ਵੀ ਕੁਛ ਖਾਣ ਪੀਣ ਨੂੰ ਲੈ ਆਉਂਦਾ, ਠੰਡਾ ਠੁੰਡਾ ਜਿਹਾ ਲਿਆ, ਗਰਮੀ ਪੈਂਦੀ ਹੈਗੀ।
ਯਾ ਚਲੋ ਹਰਮਨ ਨੂੰ ਕਹਿ ਦੀ ਲੈ ਆਊਗਾ ਯਾਰ।
ਵੀ ਉਹ ਨੀ ਆਖੇ ਲੱਗਦਾ, ਜੇ ਜੇ ਤੂੰ ਸੁਣ ਲੈਣਾ ਉਹ ਜਿਹਾ ਉਹ ਸੁਣ ਲੈਂਦਾ, ਜੇ ਜਿਹਾ ਬਾਪ ਉਹ ਜਿਹਾ ਪੁੱਤ, ਉਹ ਵੀ ਨਿਕੰਮਾ ਹੋ ਰਿਹਾ।
ਉਹ ਕਾਹਨੂੰ ਉਹਨੂੰ ਮੇਰੇ ਭੇਜ ਦੀ ਮੇਰੇ ਲਵੇ, ਮੈਂ ਪੈਸੇ ਦੇ ਦੂੰਗਾ, ਆਪੇ ਫੜ ਲਊਗਾ।
ਸੁਣ ਲਿਆ ਕਰੋ, ਆਉਣ ਵਾਲੇ ਹੋਣਗੇ। ਜਾਇਆ ਮਾੜਾ ਜਿਹਾ ਲਿਆ ਸਮਾਨ, ਕੀ ਕਹਿਣਗੇ ਉਹ ਵੀ ਮੈਂ ਪਹਿਲਾਂ ਫੋਨ ਕਰਿਆ ਸੀ ਤਾਂ ਵੀ ਕੁਛ ਨਹੀਂ ਲਿਆ ਕੇ ਰੱਖਿਆ ਸਾਡੇ ਮੂਹਰੇ।
ਉਹਨੂੰ ਭੇਜ ਦੇ ਯਾਰ, ਅੰਦਰ ਬੈਠੇ ਆ ਉਹ।
ਚੱਲ ਤੂੰ ਛੱਡ ਪਰਾਂ, ਮੈਂ ਤਾਂ ਚਾਹ ਦੀ ਘੁੱਟ ਕਰਕੇ ਰੱਖ ਦੂੰ ਉਹਨਾਂ ਦੇ ਮੂਹਰੇ, ਰਹਿਣ ਦੋ ਤੁਸੀਂ ਕੁਛ ਨਾ ਲਿਓ, ਉਹ ਤਾਂ ਆਪੇ ਸਮਝ ਜੂਗੀ ਵੀ ਹੈਗੇ ਨੇ ਇਹੋ ਜਿਹੇ ਨਿਕੰਮੇ, ਉਹਨੂੰ ਪਤਾ ਹੀ ਹੈ ਸਾਰਾ ਹੁਣ ਮੇਰੇ ਘਰ ਦਾ ਵੀ ਕੀ ਹਾਲਾਤ ਨੇਗੇ।
ਹਾਂ, ਆਪੇ ਸਮਝ ਜੂ ਨਾਲੇ ਹੋਰ। ਉਹ
ਤੁਸੀਂ ਕਾਹਨੂੰ ਸੁਣਦੇ ਹੋ ਕਿਸੇ ਦੀ? ਮੇਰੀ ਬੇਇੱਜ਼ਤੀ ਕਰਾਉਣੀ ਹੈਗੀ। ਉਹ ਦੇਖ ਲੈ ਅਗਲੀ ਇੰਨੀ ਸੇਵਾ ਕਰਦੀ ਹੈ, ਮੇਰੇ ਜੀਜਾ ਇੰਨੀ ਸੇਵਾ ਕਰਦਾ ਆਪਣੀ ਗਿਆਂ ਦੀ, ਪਰ ਤੂੰ ਨਾ ਸੁਣੀ ਕਿਸੇ ਦੀ।
ਤੂੰ ਉਹਨੂੰ ਭੇਜ ਦੇਗਾ ਆਪਣੇ ਵਾਲੇ ਚੰਦ ਨੂੰ ਯਾਰ।
ਉਹ ਕਿੱਥੇ ਆਖੇ ਲੱਗਦਾਗਾ, ਸੌ ਸੌ ਗੱਲਾਂ ਬੋਲੂਗਾ ਉਹ ਵੀ ਰਿਸ਼ਤੇਦਾਰ ਤਾਂ ਤੇਰੇ ਆਉਣਗੇ, ਮੈਂ ਕਿਉਂ ਜਾਵਾਂ?
ਉਹ ਲੈ ਆਊ।
ਮੇਰੇ ਨਾਲ ਤਾਂ ਉਹੀ ਆਡਾ ਲਾਉਂਦਾ, ਕਿਉਂ ਬਿੰਦੇ ਮਿੰਦੇ ਕਹੋਣਾ ਹੁੰਨਾ ਹੈਗਾ ਮੈਥੋਂ।
ਉਹ ਵਗ ਜੂ ਯਾਰ, ਉਹਨੂੰ ਕਹਿ ਦੇ ਆਪੇ ਲੈ ਆਊ।
ਚੱਲ ਜਿਹੇ ਜੀ ਤੈਂ ਪੂਰੀ ਪਾਤੀ, ਉਹੀ ਜੀ ਉਹ ਪਾ ਦੂਗਾ।
ਕੇਰਾਂ ਕਹਿ ਕੇ ਤਾਂ ਦੇਖ ਲੈ ਯਾਰ, ਉਹੀ ਸਿਰ ਸਿਰ ਚੜੀ ਜਾਨੀ ਆ ਫਿਰ।
ਚੱਲ ਚੰਗਾ, ਕਹਿ ਕੇ ਦੇਖ ਲੈਨੀ ਆ, ਨਹੀਂ ਮੈਂ ਤਾਂ ਚਾਹ ਦੀ ਘੁੱਟ ਬਣਾ ਦੂੰਗੀ, ਤੈਨੂੰ ਕਹਿ ਤਾ ਬਸ।
ਬਣਾ ਦੀ ਫਿਰ, ਮੈਨੂੰ ਕਹਿੰਦਾ ਨਾ ਬਲਈ, ਕੱਚੀ ਲੱਸੀ ਕਰਕੇ ਮਾਰੀ ਮੱਥੇ।
ਇਹ ਤਾਂ ਦੁੱਧ ਮੈਂ ਹੀ ਲਈ ਜਾਂਦਾ ਡੰਗਰਾਂ ਤੋਂ, ਕਿਹੜਾ ਇਹ ਨੇਕੜੂ ਭਾਲਦੇ ਨੇ, ਨਾ ਸੇਵਾ ਨਾ ਕੱਖ ਪਾਉਣਾ ਖੁੱਲੀ ਤੇ ਫੰਡਾ ਨਹੀਂ ਹੈਗਾ।
ਸੁਣਦੇ ਨੀ ਜੀ, ਹਰਮਨ ਦੇ ਤਾਇਆ ਜੀ?
ਓਏ ਹਾਂ ਭਾਈ, ਅੱਜ ਕਿੱਧਰੋਂ ਸੂਰਜ ਚੜ ਗਿਆ?
ਅੱਜ ਬੜਾ ਮਿੱਠਾ ਬੋਲ ਰਹੇ ਹੋ।
ਨਾ ਨਾ, ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ। ਅਹ ਮੈਂ ਇਹ ਕਹਿੰਦੀ ਸੀ ਮਾੜਾ ਜਿਹਾ ਦੁਕਾਨ ਤੱਕ ਜਾ ਆਉਂਦੇ, ਸਮਾਨ ਜਿਹਾ ਲੈ ਕੇ ਆਉਣਾ ਤੀ, ਭੁਜੀਆ ਭਾਜੀਆ ਠੰਡਾ ਠੁੰਡਾ ਲੈ ਆਉਂਦੇ, ਰਿਸ਼ਤੇਦਾਰਾਂ ਨੇ ਆਉਣਾ ਤੀ।
ਹਾਂ, ਕਿਉਂ, ਕੀ ਕੰਮ ਆ ਭਾਈ? ਉਹ ਭਾਈ ਆਪਦਾ ਆਪੇ ਮੰਗਾ ਲਾ, ਤੁਹਾਡੇ ਤਾਂ ਰੋਜ਼ ਆਇਆ ਰਹਿੰਦਾ, ਕਦੇ ਕੋਈ ਆ ਗਿਆ ਕਦੇ ਕੋਈ ਆ ਗਿਆ, ਮੇਰੇ ਤੋਂ ਹੀ ਲੈਤਾ ਜਾਂਦਾ, ਮੈਂ ਤਾਂ ਸੰਦੀ ਲਾਉਣਾ।
ਕੰਮ ਤਾਂ ਹੁਣ ਤੁਸੀਂ ਉਹ ਕਰਨ ਵਾਲੇ, ਤੁਸੀਂ ਉਹਦੀ ਆਖੇ ਲੱਗ ਜਾਂਦੇ ਹੋ, ਤਾਂ ਹੀ ਤੁਹਾਨੂੰ ਕਿਹਾ ਹੈਗਾ। ਉਹ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ, ਇਹ ਕਿਹੜਾ ਸੁਣਦੇ ਨੇਗੇ।
ਆਹੋ, ਮੈਨੂੰ ਕਿਹੜਾ ਤੂੰ ਸਿੱਧੇ ਮੂੰਹ ਬੋਲਦੀ, ਅੱਜ ਪਤਾ ਨਹੀਂ ਕਿਵੇਂ ਮਖਿਆਲ ਚ ਹੋਇਆ ਹੁੰਦਾ ਜਿਵੇਂ ਐ ਬੋਲਦੇ ਆ ਮਿੱਠੀ।
ਨਾ ਨਾ, ਇਹ ਜੀ ਤਾਂ ਕੋਈ ਗੱਲ ਨਹੀਂ, ਉਹ ਤਾਂ ਮੇਰਾ ਗੁੱਸਾ ਹੀ ਇਹੋ ਜਿਹਾ, ਹੁਣ ਤੁਹਾਨੂੰ ਕਿਹੜਾ ਪਤਾ ਨਹੀਂ ਕਦੇ ਕਦੇ ਗੁੱਸੇ 'ਚ ਬੋਲਿਆ ਜਾਂਦਾ ਹੈਗਾ।
ਨਾ ਨਾ, ਚਾਰੇ ਪੈਰ ਚੱਕ ਕੇ ਪੈ ਜਾਂਦੀਆਂ, ਨਾ ਡੰਗਰਾਂ ਦੀ ਗੌਰ ਨਾ ਕੋਈ ਹੋਰ।
ਹੁਣ ਕੀ ਕਰਾਂ, ਇਹ ਨਹੀਂ ਆਖੇ ਲੱਗਦਾ। ਚੱਲ ਮਨਾ ਕੇ ਦੇਖਦੀ ਆ। ਕਹਿੰਦੇ ਮਤਲਬ ਨੂੰ ਤਾਂ ਨਾ ਗਧੇ ਨੂੰ ਵੀ ਬਾਪ ਕਹਿਣਾ ਪੈਂਦਾ, ਇਸੇ ਨੂੰ ਮਨਾਉਣਾ ਪਊਗਾ।
ਕੱਖ ਪਾਈਏ ਡੰਗਰਾਂ ਨੂੰ।
ਹੈ ਜੇਠ ਜੀ, ਅਹ ਉਹ ਤਾਂ ਕਦੇ ਕਦੇ ਮੇਰਾ ਗੁੱਸਾ ਵੱਧ ਜਾਂਦਾ ਹੈਗਾ।
ਹਾਂ ਭਾਈ।
ਤੁਸੀਂ ਕਾਹਨੂੰ ਗੁੱਸਾ ਕਰਦੇ ਹੁੰਦੇ ਹੋ? ਉਹ ਤਾਂ ਮੈਂ ਚੰਗੀ ਭਲੀ ਰਹਿਣੀ ਹੈਗੀ, ਐਂ ਕਾਹਤੋਂ ਕਰਦੇ ਹੋ? ਜਾਏ ਆਉਂਦੇ।
ਕਿੱਥੇ ਭਾਈ, ਕੀ ਕੰਮ ਆ?
ਅਹ ਸਮਾਨ ਲਿਆਉਣਾ ਸੀਗਾ ਦੁਕਾਨ ਤੋਂ, ਅਹ ਠੰਡਾ ਤੇ ਭੁਜੀਆ ਕਿਹਾ ਤਾਂ ਹੈਗਾ ਵੀ ਰਿਸ਼ਤੇਦਾਰਾਂ ਨੇ ਆਉਣਾ ਹੈਗਾ।
ਕੀ ਲਿਆਉਣਾ ਦੱਸੋਗੇ ਵੀ ਕੁਛ? ਸਮਾਨ ਸਮਾਨ ਕਰੀ ਜਾਂਦੇ ਹੋ। ਕੌਣ ਆ ਰਿਹਾ ਮੈਨੂੰ ਐ ਤਾਂ ਦੱਸ ਦੇ, ਪੱਲੇ ਤਾਂ ਪਾ ਦੇ ਕੁਛ।
ਜੱਸੀ ਆ ਰਹੀ ਹੈਗੀ।
ਕਿਹੜੀ ਜੱਸੀ?
ਜੱਸੀ, ਆਪਣੀ ਜੱਸੀ।
ਅੱਛਾ, ਤੇਰੀ ਭੈਣ ਆ ਰਹੀ ਆ।
ਹਾਂਜੀ, ਮੇਰੀ ਭੈਣ ਆ।
ਅੱਛਾ, ਭੈਣ ਦਾ ਇੰਨਾ ਚਾਅ, ਅੱਜ ਘੁੰਡ ਘੰਟ ਵੀ ਕਿਧਰ ਹੀ ਗਿਆ।
ਓਹੋ ਜੇਠ ਜੀ, ਚੋਏ ਨਾ ਚੜ ਗਿਆ, ਬਹੁਤ ਟਾਈਮ ਬਾਅਦ ਆ ਰਹੀ ਹੈ ਨਾ, ਤਾਂ ਕਰਕੇ।
ਅੱਛਾ ਠੀਕ, ਚਲੋ ਭਾਈ ਚੱਲ ਲਿਆ ਦੇਣੇ ਆ ਭਾਈ, ਕੋਈ ਗੱਲ ਨਹੀਂ।
ਅਹ ਤੁਸੀਂ ਲਿਆ ਦਿਓ ਸਮਾਨ ਫਿਰ। ਹਾਂਜੀ, ਤੇ ਪੈਸੇ ਇਹਨਾਂ ਤੋਂ ਲੈ ਜਿਓ ਤੇ ਲਿਆ ਦਿਓ।
ਠੀਕ ਆ, ਲਿਆ ਦੇ। ਕੋਈ ਨਾ ਭਾਈ, ਕੋਈ ਨਾ, ਲਿਆ ਦਿੰਦਾ ਮੈਂ।
ਚੱਲ ਸ਼ੁਕਰ ਹੈ ਮੰਨਿਆ ਤਾਂ ਸਹੀ। ਹੁਣ ਤਾਂ ਗਾਉਂ ਕਢਾਵਾਂ, ਆਪਦਾ ਕੰਮ ਕਢਾਵਾਂ ਇਹ ਤੋਂ, ਫਿਰ ਦੇਖੀ ਜਾਊ, ਫਿਰ ਕਿਹੜਾ ਇਹਨੂੰ ਬੁਲਾਉਣਾ ਸਿੱਧੇ ਮੱਥੇ। ਚੱਲ ਲਿਆ ਦੂਗਾ ਸਮਾਨ।
ਲੈ ਯਾਰ ਐਂ ਕਰ, ਮੋਬਾਇਲ ਲਾ ਯਾਰ, ਗੀਤ ਲਾ। ਉਹ ਤੂੰ ਉਹ ਨਹੀਂ ਹੈਗਾ ਬਲ ਬਲਕਾਰ ਅਣਖੀਲੇ ਦਾ, ਕਹਿੰਦਾ ਜਦੋਂ ਵਿਆਹੀ ਜਾਂਦੀ ਸਾਲੀ ਮੋਹ ਘੱਟ ਕਰਦੀ ਜੀਜੇ ਦਾ।
ਅੱਛਾ ਜੀ, ਬੜੇ ਜੀਜੇ ਸਾਲੀ ਵਾਲੇ ਗਾਣੇ ਸੁਣੇ ਜਾ ਰਹੇ ਆ,
ਔਰ ਤੈਨੂੰ ਪਤਾ ਹੈ ਵਿੱਚ ਫਿਰ ਸਾਲੀ ਨੂੰ ਮਿਲ ਕੇ ਆਉਂਦੇ ਨਾ।
ਬੜਾ ਚਾਅ ਚੜਾਇਆਗਾ।
ਔਰ ਕਿਆ, ਤੇ ਤੈਨੂੰ ਕਿਉਂ ਜੈਲਸੀ ਹੋ ਰਹੀ ਹੈ?
ਨਾ ਨਾ, ਮੈਨੂੰ ਤਾਂ ਕਾਹਦੀ ਜੈਲਸੀ ਆ।
ਹੈਂ?
ਚਲੋ ਵਧੀਆ, ਤੁਸੀਂ ਖੁਸ਼ ਹੋ, ਚੰਗੀ ਗੱਲ ਆ।
ਹਾਂ ਨਾ, ਤੈਨੂੰ ਖੁਸ਼ੀ ਨਹੀਂ ਵੀ ਤੂੰ ਆਪਦੀ ਭੈਣ ਨੂੰ ਮਿਲ ਕੇ ਆਵੇਂਗੀ?
ਮੈਨੂੰ ਤਾਂ ਬਹੁਤ ਚਾਅ ਚੜਿਆਗਾ ਵੀ ਮੈਂ ਆਪਦੀ ਭੈਣ ਨੂੰ ਮਿਲਣ ਜਾ ਰਹੀ ਆ, ਪਰ ਮੇਰੇ ਨਾਲੋਂ ਵੱਧ ਤਾਂ ਚਾਅ ਸੋਨੂੰ ਚੜਿਆ ਪਿਆਗਾ।
ਯੈਸ।
ਮੈਂ ਕਹਿੰਦੀ ਸੀ ਮਾੜਾ ਧਿਆਨ ਨਾਲ ਰਹੋ ਉੱਥੇ।
ਧਿਆਨ ਨਾਲ ਹੀ ਆ, ਮੈਂ ਉੱਥੇ ਕੀ ਮੈਂ ਕੀ ਕਰਨਾ ਉੱਥੇ?
ਦੀਦੀ ਕਹਿੰਦੀ ਸੀਗੀ ਪਿਛਲੀ ਵਾਰ ਨਾ ਜੀਜੇ ਨੇ ਬਹੁਤ ਚਹੇਡਾ ਕੀਤੀਆਂ ਮੈਨੂੰ।
ਯਾਰ ਕੋਈ ਨਾ, ਫਿਰ ਸਾਲੀ ਐ, ਸਾਲੀ ਸਾਲੀ ਜੀਜੇ ਸਾਲੀ ਦਾ ਰਿਸ਼ਤੀ ਚ ਏਡਾ ਕਰਨ ਵਾਸਤੇ ਹੁੰਦਾ।
ਐਵੇਂ ਨਾ ਵਾਧੂ ਦੀ ਪਕਾਈ ਮਾਰੇ ਉੱਥੇ ਜਾ ਕੇ, ਕਿਤੇ ਮੇਰੀ ਬੇਇੱਜ਼ਤੀ ਕਰਾ ਦੋ।
ਉਹ ਚੱਲ ਕੋਈ ਨਾ, ਤੂੰ ਫਾਲਤੂ ਫਾਲਤੂ ਹੀ ਨਾ ਉੱਥੇ ਬੋਲੀ ਬਾਹਲਾ, ਕਿਤੇ ਉੱਥੇ ਐਂ ਦਿਖਾਉਣ ਲੱਗ ਜੇ ਵੀ ਪਤਾ ਨਹੀਂ ਇਹ ਮੇਰੇ ਤੋਂ ਡਰਦਾ ਹੈ।
ਨਹੀਂ ਬੋਲਦੀ, ਕੋਈ ਨਹੀਂ, ਤੁਹਾਡੀ ਵਧੀਆ ਇੱਜ਼ਤ ਬਣਾਉਂਗੀ ਉੱਥੇ ਮੈਂ।
ਹਾਂ, ਐਵੇਂ ਫਿਰ ਜੂਤ ਖਾ ਲੇਗੀ।
ਅੱਛਾ, ਤੁਸੀਂ ਮੇਰੇ ਜੂਤ ਮਾਰੋਗੇ ਹੈ?
ਆਹੋ ਆਹੋ।
ਹਾਂ, ਉਹ ਤਾਂ ਪਤਾ ਹੀ ਹੈ ਕਿਹਦੇ ਜੂਤ ਵੱਜਦੇ ਹੁੰਦੇ ਆ।
ਹੂੰ।
ਲੈ ਖੋਲਦੀ ਆ, ਖੋਲਦੀ ਆ ਗੇਟ। ਆ ਗਈ, ਆ ਗਈ। ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਬਾਲੀ ਬੇਸਬਰੇ ਹੋਗੇ, ਹਾਰਨ ਤੇ ਹਾਰਨ ਜੋੜਤਾ ਆ ਤਾਂ ਰਹੀ ਤੀ ਹੁਣ।
ਉਹ ਠੀਕ ਹੋ? ਉਹ ਕੀ ਕਰਾਂ, ਚੋਏ ਇੰਨਾ ਚੋਏ ਇੰਨਾ, ਕੀ ਕਰਾਂ, ਬਾਹਲਾ ਚੋ ਹੈ ਬਾਹਲਾ।
ਹੋਰ
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ?
ਵਧੀਆ, ਮੈਂ ਤਾਂ ਠੀਕ ਠਾਕ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀਜਾ ਜੀ। ਕੀ ਹੋ ਗਿਆ?
ਹਾਂ ਚਲੋ ਚਲੋ, ਉਹ ਮੈਂ ਤਾਂ ਉਹ ਗੱਲ ਸੋਚਣ ਲੱਗ ਗਿਆ ਸੀ, ਰੱਬ ਤੇਰਾ ਭਲਾ ਕਰੇ।
ਹਾਂ,
ਮੈਂ ਨਾ ਚੱਲ ਛੱਡ ਪਰਾਂ, ਹੁਣ ਤੈਨੂੰ ਕੀ ਦੱਸੂਗਾ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਮੈਂ ਕਹਿੰਦਾ ਜਮਾਂ ਦੇ ਯਾਰੇ ਨੇ, ਤੂੰ ਦੱਸ
ਆ ਵਧੀਆ ਵਧੀਆ।
ਤਾਂ ਇੱਧਰ ਡੰਗਰਾਂ 'ਚ ਕਿੱਧਰ ਲੈ ਆਈ ਸਾਨੂੰ ਤੂੰ?
ਉਹ ਮੈਂ ਹੀ ਕਹਿੰਦੀ ਸੀ ਵੀ ਲਾਈਟ ਤਾਂ ਹੈ ਨਹੀਂ ਸੀਗੀ, ਇੱਥੇ ਹੀ ਬਹਿ ਜਾਂਦੇ, ਉਰੇ ਹਵਾ ਲੱਗਦੀ ਐ ਇਧਰੋਂ ਟੋਬੇ ਜੇ ਕਣੀਓ।
ਕੰਜਰ ਚੌਰੀ ਨੂੰ ਕਹਦੇ ਇਨਵਰਟਰ ਲਵਾ ਦਿਆ ਕਰੂਗਾ। ਕੀ ਫੂਕੋਗੇ ਤੁਸੀਂ ਵੀਹ ਕਿੱਲਿਆਂ ਨੂੰ?
ਇਹ ਇਹ ਕਿੱਥੇ ਸੁਣਦਾਗਾ, ਤੈਨੂੰ ਪਤਾ ਤਾਂ ਹੈਗਾ ਜੀਜਾ ਤੂੰ ਵੀ ਨਾ।
ਤਾਂ ਪਹਿਲਾਂ ਹੀ ਕਹਿੰਦੀ ਮੈਂ ਬੁੱਝੜ ਦੇ ਬੱਲੇ ਪਾਤੀ ਆ, ਦੇਖ ਲੈ, ਬਹਿ ਜਾ ਇਨਵਰਟਰ ਥੱਲੇ।
ਦੇਖ ਲੈ ਮੇਰਾ ਕੀ ਹਾਲ ਹੋ ਰਿਹਾ ਹੈਗਾ, ਤੂੰ ਤਾਂ ਇਸ ਚ ਆਏਂਗੀ। ਚੱਲ ਚੁੱਪ ਕਰ।
ਮੰਨਦੀਆਂ? ਹੈਲੋ, ਓ ਮੰਨਦੀਆਂ
ਹਾਂ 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 ਹਾਂ
ਆਹੋ ਜੀ, ਮੰਨ ਗਈ।
ਜੱਟ ਦੀਆਂ ਤਾਰੀਫਾਂ ਨੇ।
ਆ ਜਾਓ, ਆ ਜਾਓ,
ਉਹ ਕਿਵੇਂ ਸਾਡੇ ਦਰਵਾਜ਼ੇ ਖੋਲੀ ਮੈਂ ਓਏ?
ਓਏ ਆ ਓਏ ਆ, ਦਰਵਾਜ਼ੇ ਤਾਂ
ਕੀ ਹਾਲ ਨੇ?
ਸਿੱਧਾ ਤਾਂ ਬਹਿ ਜਾ ਕਰ। ਬਹਿ ਜਾ ਭੈਣੇ, ਬਹਿ ਜਾ, ਕੁਰਸੀ ਤੇ ਬਹਿ ਜਾ,
ਤਾਂ ਖੋਲੇ ਤੇ ਮਾ ਤੁਸੀਂ ਆਓਗੇ।
ਬੜੀ ਠੰਡ 'ਚ ਪਿਆ ਹੈ ਓਏ।
ਹੋਰ ਹਾਲੀ ਠੀਕ ਹੈ?
ਹਾਂਜੀ ਹਾਂਜੀ।
ਹੋਰ ਸੁਣਾ?
ਹਾਂ, ਕਿਵੇਂ ਠੰਡ ਜੀ 'ਚ ਪਿਆ?
ਵਧੀਆ ਬਹੁਤ। ਠੰਡ ਤੋਂ ਬਾਅਦ ਲਾਈਟ ਜੀ ਵਗ ਗਈ ਸੀ। ਬਹਿ ਜਾਓ।
ਕਹਿੰਦੇ ਤਾਂ ਕੀ ਕਰੇਗਾ ਇੰਨੇ ਪੈਸਿਆਂ ਨੂੰ ਓਏ, ਇੰਨੇ ਪੈਸਿਆਂ
ਬਹਿ ਜਾ, ਬਹਿ ਜਾ
ਸਤਿ ਸ੍ਰੀ ਅਕਾਲ
ਨੂੰ?
ਤੁਸੀਂ।
ਭਾਈ, ਸਤਿ ਸ੍ਰੀ ਅਕਾਲ। ਓਏ ਓਏ ਹੋਰ ਸਾਡੂ ਆ ਕੀ ਹਾਲ ਆ?
ਉਹ ਦੇਖੀ ਦੇਖੀ ਦੇਖੀ, ਉਹ ਠੀਕ ਕਿਵੇਂ ਡਿੱਗਦਾ ਜਾਂ ਫਿਰਦਾ ਹੈ।
ਬਹਿ ਜਾ।